Tune in to marriagelagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-80।
यार, कल राहुल के साथ डेट पर जाना है, लेकिन ये पैरों के बाल देखकर उसने रिजेक्ट कर दिया तो?
अरे प्रिया, जब पीटी सैलून है साथ, तो फिक्र की क्या है बात?
Want to go on a date? So don't get late. Glow up yourself and unleash your inner radiance with PT Salon. From threading, waxing, facial, henna and makeup, all types of skincare are just a call away. Monday to Friday, 10 a.m. to 7 p.m. Saturday and Sunday, 10 a.m. to 6 p.m.
PT Salon, located at Dublin, San Ramon and Pleasanton. For more details, visit ptsalon.com or call 925-450-1000.
ਨਹੀਂ ਰਹੇ ਹੈਰੀ ਪੋਟਰ 'ਚ ਭੂਤ ਦਾ ਕਿਰਦਾਰ ਨਿਭਾਉਣ ਵਾਲੇ ਅਦਾਕਾਰ, 63 ਸਾਲ ਦੀ ਉਮਰ 'ਚ ਲਏ ਆਖਰੀ ਸਾਹ। ਅਮਰੀਕਾ ਦੇ ਕੈਲੀਫੋਰਨੀਆ 'ਚ ਹਿੰਦੂ ਮੰਦਰ ਦੀ ਭੰਨਤੋੜ, ਭਾਰਤ ਸਰਕਾਰ ਨੇ ਕੀਤੀ ਸਖਤ ਸ਼ਬਦਾਂ 'ਚ ਨਿੰਦਾ ਤੇ ਕੀਤੀ ਜਾਂਚ ਦੀ ਮੰਗ। ਭਾਰਤ ਤੋਂ ਅਮਰੀਕਾ ਜਾ ਰਹੀ ਜਹਾਜ਼ ਵਿੱਚ ਬੰਬ ਦੀ ਧਮਕੀ, ਜਹਾਜ਼ ਨੂੰ ਵਾਪਸ ਮੋੜਨਾ ਪਿਆ ਮੁੰਬਈ। ਨਹੀਂ ਰਹੇ ਹੈਰੀ ਪੋਟਰ 'ਚ ਭੂਤ ਦਾ ਰੋਲ ਨਿਭਾਉਣ ਵਾਲੇ ਅਦਾਕਾਰ, 63 ਸਾਲ ਦੀ ਉਮਰ 'ਚ ਲਏ ਆਪਣੇ ਆਖਰੀ ਸਾਹ। ਜੀ ਹਾਂ, ਹੈਰੀ ਪੋਟਰ 'ਚ ਭੂਤ ਦਾ ਕਿਰਦਾਰ ਨਿਭਾਉਣ ਵਾਲੇ ਬ੍ਰਿਟਿਸ਼ ਅਦਾਕਾਰ ਸਾਈਮਨ ਫਿਸ਼ਰ ਬੇਕਰ ਦਾ ਦੇਹਾਂਤ ਹੋ ਗਿਆ ਹੈ। ਉਹਨਾਂ ਨੇ 63 ਸਾਲ ਦੀ ਉਮਰ 'ਚ ਆਖਰੀ ਸਾਹ ਲਿਆ ਹੈ। ਅਦਾਕਾਰ ਦੇ ਮੈਨੇਜਰ ਨੇ ਇਸ ਖਬਰ ਦੀ ਪੁਸ਼ਟੀ ਕੀਤੀ ਹੈ ਕਿ ਇਹ ਖਬਰ ਸੁਣ ਕੇ ਉਹਨਾਂ ਦੇ ਪ੍ਰਸ਼ੰਸਕਾਂ 'ਚ ਸ਼ੋਕ ਦੀ ਲਹਿਰ ਹੈ। ਸਾਈਮਨ ਫਿਸ਼ਰ ਬੇਕਰ ਦੀ ਮੌਤ 9 ਮਾਰਚ 2025 ਨੂੰ ਹੋਈ ਸੀ। ਉਹਨਾਂ ਦੇ ਏਜੰਟ ਕਿਮ ਬੇਰੀ ਨੇ ਇੱਕ ਬਿਆਨ ਜਾਰੀ ਕਰਕੇ ਦੱਸਿਆ ਹੈ ਕਿ ਇਹ ਇੱਕ ਦੁਖਦਾਈ ਖਬਰ ਦੀ ਜਾਣਕਾਰੀ ਦੇ ਰਹੇ ਗਏ ਹਾਂ ਕਿ ਉਹਨਾਂ ਕਿਹਾ ਕਿ ਅੱਜ ਮੈਂ ਸਾਈਮਨ ਫਿਸ਼ਰ ਬੇਕਰ ਨੂੰ ਗਵਾ ਦਿੱਤਾ ਹੈ। ਨਾ ਸਿਰਫ ਇੱਕ ਕਲਾਇੰਟ ਬਲਕਿ 15 ਸਾਲਾਂ ਦਾ ਇੱਕ ਨਜ਼ਦੀਕੀ ਦੋਸਤ ਵੀ ਚਲਾ ਗਿਆ ਹੈ। ਸਾਈਮਨ ਫਿਸ਼ਰ ਬੇਕਰ ਨੂੰ ਹੈਰੀ ਪੋਟਰ ਫਿਲਮ ਵਿੱਚ ਦੀ ਫੇਟ ਫਰੀਅਰ ਦੀ ਭੂਮਿਕਾ ਲਈ ਸਭ ਤੋਂ ਵੱਧ ਜਾਣਿਆ ਜਾਂਦਾ ਹੈ।
ਇਸ ਤੋਂ ਇਲਾਵਾ ਉਹ British television series Doctor Who 'ਚ ਵੀ ਨਜ਼ਰ ਆਏ। ਸਾਈਮਨ ਦਾ ਜਨਮ 25 ਨਵੰਬਰ 1961 ਨੂੰ ਹੋਇਆ ਸੀ ਅਤੇ ਉਸਨੇ ਆਪਣੇ ਅਭਿਨੈ ਸਫ਼ਰ ਵਿੱਚ ਕਈ ਮਸ਼ਹੂਰ ਟੀਵੀ ਸੀਰੀਜ਼ ਅਤੇ ਫਿਲਮਾਂ ਵਿੱਚ ਕੰਮ ਕੀਤਾ ਹੈ। ਸਾਈਮਨ ਦੀ ਮੌਤ ਤੋਂ ਬਾਅਦ ਉਸ ਨੂੰ ਸੋਸ਼ਲ ਮੀਡੀਆ ਅਕਾਊਂਟਸ ਨੂੰ ਕੁਝ ਦਿਨਾਂ ਲਈ ਐਕਟਿਵ ਰੱਖਿਆ ਜਾਵੇਗਾ, ਪਰ ਅਜੇ ਤੱਕ ਇਹ ਤੈਅ ਨਹੀਂ ਹੋਇਆ ਕਿ ਇਹਨਾਂ ਖਾਤਿਆਂ ਤੋਂ ਕੋਈ ਪੋਸਟ ਕੀਤੀ ਜਾਵੇਗੀ ਜਾਂ ਨਹੀਂ। ਅਮਰੀਕਾ ਦੇ ਕੈਲੀਫੋਰਨੀਆ 'ਚ ਹਿੰਦੂ ਮੰਦਰ ਦੀ ਭੰਨਤੋੜ, ਭਾਰਤ ਸਰਕਾਰ ਨੇ ਕੀਤੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ। ਜੀ ਹਾਂ, ਅਮਰੀਕਾ ਦੇ ਲਾਸ ਐਂਜਲਸ 'ਚ ਅਖੌਤੀ ਕੁਝ ਲੋਕਾਂ ਵੱਲੋਂ ਕੁਝ ਦਿਨ ਪਹਿਲਾਂ ਕੈਲੀਫੋਰਨੀਆ ਦੇ ਚਿਨੋ ਹਿਲਸ 'ਚ ਸਥਿਤ BAPS Hindu ਮੰਦਰ 'ਚ ਭੰਨਤੋੜ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਦੇ ਨਾਲ ਹੀ ਮੰਦਰ ਤੇ ਇਤਰਾਜ਼ਯੋਗ ਸੰਦੇਸ਼ ਲਿਖੇ ਹੋਏ ਹਨ। BAPS ਦੇ ਅਧਿਕਾਰਤ ਪੇਜ ਨੇ ਇੱਕ ਸੋਸ਼ਲ ਮੀਡੀਆ ਵਿੱਚ ਕੇਸ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਇਸ ਨੇ ਇਹ ਵੀ ਜ਼ੋਰ ਦਿੱਤਾ ਹੈ ਕਿ ਕਦੇ ਵੀ ਨਫ਼ਰਤ ਨੂੰ ਜੜ੍ਹ ਨਹੀਂ ਲੱਗਣ ਦੇਣਗੇ ਅਤੇ ਸ਼ਾਂਤੀ ਅਤੇ ਹਮਦਰਦੀ ਕਾਇਮ ਰਹੇਗੀ। ਇੱਕ ਸੋਸ਼ਲ ਮੀਡੀਆ ਪੋਸਟ ਵਿੱਚ BAPS public affairs ਨੇ ਲਿਖਿਆ ਹੈ ਕਿ ਇੱਕ ਹੋਰ ਮੰਦਰ ਦੀ ਬੇਅਦਬੀ ਚਿਨੋ ਹਿਲਜ਼, ਕੈਲੀਫੋਰਨੀਆ 'ਚ ਹਿੰਦੂ ਭਾਈਚਾਰਾ ਇਸ ਨਫ਼ਰਤ ਦੇ ਖਿਲਾਫ ਮਜ਼ਬੂਤੀ ਨਾਲ ਖੜ੍ਹਾ ਹੈ। ਚਿਨੋ ਹਿਲਜ਼ ਅਤੇ ਦੱਖਣੀ ਕੈਲੀਫੋਰਨੀਆ ਦੇ ਭਾਈਚਾਰੇ ਨਾਲ ਮਿਲ ਕੇ ਅਸੀਂ ਕਦੇ ਵੀ ਨਫ਼ਰਤ ਨੂੰ ਜੜ੍ਹ ਨਹੀਂ ਲੱਗਣ ਦੇਵਾਂਗੇ। ਸਾਡੀ ਸਾਂਝੀ ਮਾਨਵਤਾ ਅਤੇ ਵਿਸ਼ਵਾਸ ਇਹ ਯਕੀਨੀ ਬਣਾਏਗਾ ਕਿ ਸ਼ਾਂਤੀ ਅਤੇ ਹਮਦਰਦੀ ਬਣੀ ਰਹੇ। ਤੁਹਾਨੂੰ ਦੱਸ ਦਈਏ ਕਿ ਵਿਦੇਸ਼ ਮੰਤਰਾਲੇ ਨੇ ਜਵਾਬ ਦਿੱਤਾ ਹੈ ਕਿ ਭਾਰਤ ਇਸ ਘਟਨਾ ਦੀ ਸਖਤ ਨਿੰਦਾ ਕਰਦਾ ਹੈ ਅਤੇ ਇਸ ਵਿੱਚ ਸ਼ਾਮਿਲ ਲੋਕਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਵੀ ਕਰਦਾ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਸਮੇਂ ਤੋਂ ਹੀ ਇਸ ਤਰ੍ਹਾਂ ਦੀ ਘਟਨਾਵਾਂ ਜਿਹੜੀਆਂ ਹੈਗੀਆਂ, ਉਹ ਸਾਹਮਣੇ ਆਉਣੀਆਂ ਸ਼ੁਰੂ ਹੋ ਚੁੱਕੀਆਂ ਹਨ, ਲੇਕਿਨ ਹੁਣ ਭਾਰਤ ਵੱਲੋਂ ਕਰੜੇ ਸ਼ਬਦਾਂ ਦੇ ਵਿੱਚ ਜਿਹੜਾ ਹੈਗਾ ਉਹ ਨਿਖੇਧੀ ਕੀਤੀ ਗਈ ਹੈ ਇਸ ਘਟਨਾ ਦੀ। ਤੁਹਾਨੂੰ ਦੱਸ ਦਈਏ, ਪੋਸਟ ਵਿੱਚ 2022 ਤੋਂ ਬਾਅਦ ਮੰਦਰਾਂ ਵਿੱਚ ਭੰਨਤੋੜ ਦੇ ਹੋਰ ਵੀ ਤਾਜ਼ਾ ਮਾਮਲਿਆਂ ਨੂੰ ਸੂਚੀਬੱਧ ਕੀਤਾ ਗਿਆ ਹੈ ਅਤੇ ਇਸ ਮਾਮਲੇ ਦੀ ਜਾਂਚ ਦੀ ਮੰਗ ਵੀ ਕੀਤੀ ਜਾ ਰਹੀ ਹੈ। ਭਾਰਤ ਤੋਂ ਅਮਰੀਕਾ ਜਾ ਰਿਹਾ ਜਹਾਜ਼ ਵਿੱਚ ਬੰਬ ਦੀ ਧਮਕੀ। ਜੀ ਹਾਂ, ਭਾਰਤ ਤੋਂ ਅਮਰੀਕਾ ਜਾ ਰਹੀ ਏਅਰ ਇੰਡੀਆ ਦੀ ਫਲਾਈਟ ਨੂੰ ਬੰਬ ਦੀ ਧਮਕੀ ਮਿਲਣ ਮਗਰੋਂ ਮੁੰਬਈ ਹਵਾਈ ਅੱਡੇ ਤੇ ਉਤਾਰ ਦਿੱਤਾ ਗਿਆ ਹੈ। ਨਿਊਯਾਰਕ ਵਾਸਤੇ ਰਵਾਨਾ ਹੋਈ ਫਲਾਈਟ AI 119 ਸੋਮਵਾਰ ਵੱਡੇ ਤੜਕੇ ਮੁੰਬਈ ਤੋਂ ਰਵਾਨਾ ਹੋਈ ਅਤੇ 8.5 ਘੰਟੇ ਬਾਅਦ ਇਸ ਨੂੰ ਮੁੜ ਮੁੰਬਈ ਵਾਪਸ ਲਿਆਂਦਾ ਗਿਆ। ਇਹ ਮਾਮਲਾ ਅਜਿਹੇ ਸਮੇਂ ਸਾਹਮਣੇ ਆਇਆ ਜਦੋਂ ਸ਼ਿਕਾਗੋ ਤੋਂ ਦਿੱਲੀ ਰਵਾਨਾ ਹੋਏ ਏਅਰ ਇੰਡੀਆ ਦੇ ਹਵਾਈ ਜਹਾਜ਼ ਦੇ ਪਖਾਨੇ ਬੰਦ ਹੋਣ ਕਾਰਨ ਮੁਸਾਫਰਾਂ ਨੇ ਭੜਥੂ ਪਾ ਦਿੱਤਾ ਅਤੇ 10 ਘੰਟੇ ਹਵਾ ਵਿੱਚ ਰਹਿਣ ਮਗਰੋਂ ਜਹਾਜ਼ ਮੁੜ ਸ਼ਿਕਾਗੋ ਹਵਾਈ ਅੱਡੇ ਤੇ ਉਤਾਰਨਾ ਪਿਆ। ਏਅਰ ਇੰਡੀਆ ਨੇ ਦੱਸਿਆ ਕਿ ਨਿਊਯਾਰਕ ਜਾ ਰਹੀ ਫਲਾਈਟ ਦੇ ਵਾਸ਼ਰੂਮ ਵਿੱਚ ਇੱਕ ਪਰਚੀ ਮਿਲੀ, ਜਿਸ ਉੱਤੇ ਬੰਬ ਦੀ ਧਮਕੀ ਲਿਖੀ ਹੋਈ ਸੀ। ਸੁਰੱਖਿਆ ਪ੍ਰੋਟੋਕੋਲ ਦੇ ਮੱਦੇਨਜ਼ਰ ਜਹਾਜ਼ ਨੂੰ ਉਸੇ ਵੇਲੇ ਮੁੰਬਈ ਵਾਪਸ ਲਿਆਉਣ ਦਾ ਫੈਸਲਾ ਲਿਆ ਗਿਆ ਹੈ।
ਜਹਾਜ਼ ਦੇ ਮੁੰਬਈ ਲੈਂਡ ਕਰਨ ਮਗਰੋਂ ਸੁਰੱਖਿਆ ਏਜੰਸੀਆਂ ਪੜਤਾਲ ਵਿੱਚ ਜੁਟ ਗਈਆਂ ਹਨ ਅਤੇ ਮੁਸਾਫਰਾਂ ਨੂੰ ਹੋਈ ਖੱਜਲ ਖੁਆਰੀ ਵਾਸਤੇ ਅਫਸੋਸ ਜ਼ਾਹਰ ਕੀਤਾ ਗਿਆ ਹੈ। ਏਅਰ ਇੰਡੀਆ ਦੱਸਿਆ ਕਿ ਫਲਾਈਟ ਨੂੰ 11 ਮਾਰਚ ਸਵੇਰੇ 5 ਵਜੇ ਮੁੜ ਰਵਾਨਾ ਕੀਤਾ ਜਾਵੇਗਾ। ਮੁਸਾਫਰਾਂ ਵਾਸਤੇ ਹੋਟਲ ਅਤੇ ਖਾਣਾ ਪੀਣ ਦਾ ਪ੍ਰਬੰਧ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਏਅਰ ਇੰਡੀਆ ਦੇ ਜਹਾਜ਼ ਨੂੰ ਗ੍ਰੀਨਲੈਂਡ ਤੋਂ ਵਾਪਸ ਸੱਦਣਾ ਪਿਆ ਸੀ, ਜਿਸ ਦੇ ਜ਼ਿਆਦਾਤਰ ਪਖਾਨੇ ਬੰਦ ਸਨ ਅਤੇ 300 ਮੁਸਾਫਰਾਂ ਵਾਸਤੇ ਸਿਰਫ ਇੱਕ ਪਖਾਨਾ ਚੱਲ ਰਿਹਾ ਸੀ। ਫਲਾਈਟ ਅੰਦਰਲੀਆਂ ਕਈ ਵੀਡੀਓ ਸਾਹਮਣੇ ਆ ਰਹੀਆਂ ਹਨ, ਜਿਨ੍ਹਾਂ ਵਿੱਚ ਮੁਸਾਫਰਾਂ ਦਾ ਗੁੱਸਾ ਦੇਖਿਆ ਜਾ ਰਿਹਾ ਹੈਗਾ। ਉਸ ਵੇਲੇ ਏਅਰ ਇੰਡੀਆ ਵੱਲੋਂ ਤਕਨੀਕੀ ਖਰਾਬੀ ਹੋਣ ਦਾ ਜ਼ਿਕਰ ਕੀਤਾ ਗਿਆ ਸੀ, ਪਰ ਜਲਦ ਹੀ ਅਸਲੀਅਤ ਸਾਹਮਣੇ ਆ ਗਈ ਤੇ ਹਵਾਈ ਜਹਾਜ਼ ਸ਼ਿਕਾਗੋ ਪਰਤਣ ਮਗਰੋਂ ਸਾਰੇ ਮੁਸਾਫਰਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਗਿਆ ਗਾ। ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਉਣ ਲਈ ਬਦਲਵੇਂ ਪ੍ਰਬੰਧ ਕੀਤੇ ਗਏ ਹਨ। ਇਸ ਦੇ ਨਾਲ ਹੀ ਮੁਸਾਫਰਾਂ ਨੂੰ ਪੂਰਾ ਕਿਰਾਇਆ ਵਾਪਸ ਕਰਨ ਅਤੇ ਨਵੇਂ ਸਿਰੇ ਤੋਂ ਟਿਕਟ ਬੁੱਕ ਕਰਨ ਦੀ ਸਹੂਲਤ ਵੀ ਦਿੱਤੀ ਗਈ ਹੈ।
Tune into MarriageLagan.com every Saturday 2 to 3 p.m. with Varinder Ubhi, a show about matrimonials, life partnership and relationships. Only on Radio Zindagi 1550 AM. यार, कल राहुल के साथ डेट पर जाना है, लेकिन ये पैरों के बाल देखकर उसने रिजेक्ट कर दिया तो?
अरे प्रिया, जब पीटी सैलून है साथ तो फिक्र की क्या है बात।
Want to go on a date? So don't get late. Glow up yourself and unleash your inner radiance with PT Salon. From threading, waxing, facial, henna and makeup, all types of skincare are just a call away. Monday to Friday, 10 a.m. to 7 p.m. Saturday and Sunday, 10 a.m. to 6 p.m.
PT Salon, located at Dublin, San Ramon and Pleasanton. For more details, visit ptsalon.com or call 925-450-1000.
रिश्ते स्वर्ग में बनते हैं, लेकिन धरती पर हम उन्हें मिलाते हैं। marriagelagan.com. Dream it, believe it and make it happen.
Marriage Lagan is a leading matchmaking services provider. We offer trusted and authentic matrimonial profile for those who are looking for brides and grooms for marriage. Register at info@marriagelagan.com. We cater for USA, Canada, UK, India and Fiji. For more information, call 510-943-8037. That is 510-943-803.